ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇਹ ਵਲੌਗ ਥੋੜ੍ਹਾ ਜਿਹਾ ਥੋੜ੍ਹੇ ਕੁ ਦਿਨ ਪਹਿਲਾਂ ਦਾ ਵਾ, ਮੈਂ ਬਣਾ ਕੇ ਰੱਖਿਆ ਸੀ ਤੇ ਨਾ ਨੈੱਟ ਦੀ ਥੋੜ੍ਹੀ ਜਿਹੀ ਪ੍ਰੋਬਲਮ, ਸਾਡੀ ਵਾਈਫਾਈ ਦੀ ਪ੍ਰੋਬਲਮ ਸੀ ਥੋੜ੍ਹੀ ਜਿਹੀ, ਤੇ ਇਸ ਕਰਕੇ ਨਾ ਮੈਂ ਅਪਲੋਡ ਨਹੀਂ ਕਰ ਪਾਈ। ਤੇ ਫੋਨਾਂ 'ਚ ਨੈੱਟ ਪਾਉਣ ਦਾ ਇਹ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਨਾ ਉਹ ਅਪਲੋਡ ਨਹੀਂ ਹੁੰਦੀ ਜਲਦੀ, ਮਤਲਬ ਕਿੰਨਾ ਹੀ ਦੇਰ ਲੱਗ ਜਾਂਦੀ ਹੈ। ਇਸ ਕਰਕੇ ਨਾ ਥੋੜ੍ਹਾ ਵਾਈਫਾਈ ਦਾ ਇਸ਼ੂ ਚੱਲਣ ਡਿਆ ਤਦ ਕਰਕੇ। ਤੇ ਚਲੋ ਅੱਜ ਮੈਂ ਜਿੱਦਾਂ ਵਾਇਸ ਓਵਰ ਕਰਨ ਡਈ, ਅੱਜ ਸ਼ਾਇਦ ਲੱਗ ਜਾਵੇ ਹੈ ਨਾ ਆਪਣਾ ਨੈੱਟ ਕਨੈਕਸ਼ਨ ਦੂਜਾ ਜਿਹੜਾ ਕੱਟ ਕੇ ਤੇ ਦੂਜਾ ਲਾ ਲਈਏ ਆਪਾਂ। ਤੇ ਕਈ ਵਾਰੀ ਇਹ ਸਲੋਅ ਚੱਲਣ ਲੱਗ ਜਾਂਦਾ ਤਦ ਕਰਕੇ। ਤੇ ਚਲੋ ਜੀ, ਵਲੌਗ ਦੀ ਗੱਲ ਕਰ ਲੈਂਦੇ ਹਾਂ। ਤੇ ਇਹ ਵਲੌਗ ਦੋ ਕੁ ਦਿਨ ਪਹਿਲਾਂ ਹੀ ਮੈਂ ਸਫਾਈ ਕੀਤੀ ਸੀ, ਜਿੱਦਾਂ ਪਹਿਲਾਂ ਕਿਚਨ ਦੀ ਕੀਤੀ ਤੇ ਫਿਰ ਮੈਂ ਜਿਹੜੀ ਉਹ ਕੀਤੀ ਸੀ ਅੰਦਰਾਂ ਦੀ, ਸਾਰੇ ਕਮਰਿਆਂ ਦੀ ਝਾੜ ਝੰਬ ਕੀਤੀ ਹੈ ਨਾ। ਦੀਵਾਲੀ ਹੈ ਤੇ ਚਲੋ ਸਾਫ ਸਫਾਈ ਹੈ ਨਾ, ਚਲੋ ਮੌਕਾ ਮਿਲ ਜਾਂਦਾ ਵਾ ਹੈ ਨਾ ਸਾਫ ਸਫਾਈ ਦਾ, ਤੇ ਸਾਰੇ ਥਾਵਾਂ 'ਤੇ ਹੱਥ ਫਿਰ ਜਾਂਦਾ, ਕਿਉਂਕਿ ਇਹ ਨਾ ਸਾਡੇ ਜਿੱਦਾਂ ਪਾਣੀ ਵਗੈਰਾ ਆਇਆ ਸੀ ਤੇ ਉਹ ਥਾਂ 'ਤੇ ਸਾਰਾ ਧੁੱਪ ਗਿਆ ਇੱਕ ਵਾਰੀ ਨਾ, ਨਜ਼ਰਾਂ 'ਚੋਂ ਨਿਕਲ ਗਿਆ ਸਾਰਾ ਸਮਾਨ। ਤੁਹਾਨੂੰ ਤੁਹਾਡੇ ਸਾਹਮਣੇ ਹੈ ਨਾ ਕੱਢਿਆ ਸੀ, ਸਾਰਾ ਕੁਛ ਕੀਤਾ ਸੀ। ਤੇ ਇੰਨੀ ਜ਼ਿਆਦਾ ਜ਼ਰੂਰਤ ਨਹੀਂ, ਪਰ ਫਿਰ ਵੀ ਨਾ ਜਾਲੇ ਜੂਲੇ ਚਲੋ ਹੋ ਹੀ ਜਾਂਦੇ ਹੈ ਨਾ। ਸਫਾਈ ਤੇ ਚਲੋ ਹੈ ਨਾ ਹੋ ਹੀ ਜਾਂਦਾ, ਸਫਾਈ ਦਾ ਕੰਮ ਤੇ ਕਦੀ ਮੁੱਕਦਾ ਹੀ ਨਹੀਂ ਹੈਗਾ ਹੈ ਨਾ, ਭਾਵੇਂ ਦੀਵਾਲੀ ਹੋਵੇ ਚਾਹੇ ਨਾ ਹੋਵੇ। ਦੀਵਾਲੀ 'ਤੇ ਇਹ ਡੀਪ ਕਲੀਨਿੰਗ ਹੋ ਹੋ ਜਾਂਦੀ ਆ, ਜਾਲੇ ਵਗੈਰਾ ਲੱਥ ਜਾਂਦੇ ਆ ਜਾਂ ਕਿੱਥੇ ਹੈ ਨਾ ਨੁੱਕਰਾਂ ਨੱਕਰਾਂ 'ਚੋਂ ਨਿਕਲ ਜਾਂਦਾ। ਤੇ ਇੱਥੇ ਤੇ ਜਿੰਨੀ ਮਰਜ਼ੀ ਸਫਾਈ ਕਰ ਲਾਂ ਤੇ ਉਹ 'ਤੇ ਨਾ ਘੱਟਾ ਮਿੱਟੀ ਆ ਹੀ ਜਾਂਦਾ, ਕਿਉਂਕਿ ਡੇਲੀ ਤੁਹਾਨੂੰ ਪਤਾ ਪੋਚਾ ਜਾਂ ਝਾੜੂ ਜਿਹੜਾ ਉਹ ਨਹੀਂ ਵੱਜਦਾ ਨਾ, ਕੋਰਨਰ ਵਗੈਰਾ ਕੋਈ ਨਾ ਕੋਈ ਰਹਿ ਹੀ ਜਾਂਦਾ ਵਾ ਜਾਂ ਸੋਫਿਆਂ ਥੱਲੇ ਰਹਿ ਜਾਂਦਾ ਵਾ ਨਾ। ਮੈਂ ਡੇਲੀ ਤੇ ਬੜੀ ਸਫਾਈ ਰੱਖੀ ਦੀ ਹੈ, ਪਰ ਫਿਰ ਵੀ ਕੋਈ ਨਾ ਕੋਈ ਕੋਨਾ ਜਿਹੜਾ ਉਹ ਰਹਿ ਹੀ ਜਾਂਦਾ। ਇਹ ਹੁੰਦਾ ਕਿ ਲੱਗਦੇ ਹੱਥ ਫਿਰ ਨਾ ਸਾਰੇ ਹੀ ਮਤਲਬ ਪਹਿਲਾਂ ਤਾਂ ਚਲੋ ਪਰਦੇ ਵਗੈਰਾ ਧਵਾ ਲਏ, ਸਾਰਾ ਕੁਛ ਧਵਾ ਕੇ ਐਨ ਚੜ੍ਹਾ ਲਿਆ, ਕਵਰ ਕੁਵਰ ਚੜ੍ਹਾ ਲਏ ਸੀ। ਤੇ ਜਿਹੜੇ ਇਹ ਪੇਟੀਆਂ ਪੂਟੀਆਂ ਦੇ ਸੀ ਇਹ ਵੀ ਫੇਰ ਛਾੜ ਮੈਂ ਲਾਏ ਸਾਰੇ ਸਾਰੇ ਜਿੰਨੇ ਵੀ ਸੋਫਿਆਂ ਦੇ ਝਾੜ ਝੰਬ ਕੀਤੀ ਸਾਰੀ, ਤੇ ਪੱਖੇ ਵਗੈਰਾ ਹੈ ਨਾ, ਪੱਖੇ ਤੇ ਚਲੋ ਹੈ ਨਾ ਨਹੀਂ ਸਾਫ਼ ਹੁੰਦੇ ਹੈਗੇ, ਤੇ ਪੱਖੇ ਵੀ ਸਾਫ਼ ਕੀਤੇ ਸਾਰੇ, ਜਾਲਾ ਜੂਲਾ ਲਾਇਆ ਸਾਰਾ ਕੁਛ ਹੈ ਨਾ, ਸਾਫ਼ ਸਫਾਈ ਜਿਹੜੀ ਕੀਤੀ ਸੀ। ਤੇ ਵਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਆ ਕਰੋ ਹੈ ਨਾ। ਪਹਿਲਾਂ ਜਿਹੜੇ ਵਲੌਗ ਮੈਂ ਪਾਏ ਸੀ ਉਹ ਵਾਹਵਾ ਹੀ ਵਾਇਰਲ ਹੋ ਗਏ ਸੀ। ਤੇ ਇੱਦਾਂ ਹੀ ਪਿਆਰ ਮਤਲਬ ਹੈ ਨਾ ਬਣਾਈ ਰੱਖਿਓ ਜਾਂ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਹੈ ਨਾ, ਕਿਸੇ ਨਾ ਕਿਸੇ ਨੂੰ ਤੇ ਮੋਟੀਵੇਸ਼ਨ ਚਲੋ ਮਿਲਦੀ ਆ ਹੈ ਨਾ। ਜਿੱਦਾਂ ਸਾਨੂੰ ਬੱਟ ਫੈਮਿਲੀ ਤੋਂ ਮੋਟੀਵੇਸ਼ਨ ਮਿਲੀ ਹੈ, ਤੁਹਾਨੂੰ ਵੀ ਹੈ ਨਾ ਮੋਟੀਵੇਸ਼ਨ ਮਿਲ ਸਕਦੀ ਹੈ। ਇਸ ਕਰਕੇ ਇਹ ਨਾ ਮੈਂ ਹਾਰਟ ਜਿਹਾ ਬੜੇ ਹੀ ਚਿਰ ਦਾ ਲਾਇਆ, ਜਦੋਂ ਦਾ ਮੇਰਾ ਵਿਆਹ ਹੋਇਆ ਉਦੋਂ ਦਾ ਹੀ ਮੈਂ ਲਾਇਆ, ਮਤਲਬ ਦਸ ਗਿਆਰਾਂ ਸਾਲ ਹੋ ਗਏ ਇਹਨੂੰ। ਤੇ ਅੱਜ ਇਹਦਾ ਨਾ ਉਹ ਜਿਹੜਾ ਅੜਾਉਣ ਵਾਲਾ ਸੀ ਨਾ ਇਹ ਧਾਗਾ ਜਿਹਾ ਉਹ ਟੁੱਟ ਗਿਆ, ਤੇ ਉਹ ਫਿਰ ਮੈਂ ਧਾਗਾ ਜਿਹੜਾ ਸੀ ਉਹ ਕੀਤਾ, ਉਹਨੂੰ ਜੋੜਿਆ ਵਗੈਰਾ, ਤੇ ਫਿਰ ਉਹਨੂੰ ਜਿਹੜਾ ਹਾਰਟ ਨੂੰ ਜਿਹੜਾ ਲਾਇਆ ਸੀ। ਇੱਦਾਂ ਜਗ੍ਹਾ ਨਾ ਸੁੰਨੀ ਜਿਹੀ ਲੱਗਦੀ ਆ।
ਅਤੇ ਕੋਈ ਫੋਟੋ ਵੀ ਹੈ ਨਹੀਂ ਕਿ ਮਤਲਬ ਇੱਥੇ ਟੰਗ ਲਾਂ ਮੈਂ, ਹੈ ਨਾ, ਕੋਈ ਵੱਡੀ ਜਿਹੀ ਫੋਟੋ ਹੋਵੇ ਜਾਂ ਆਪਣੀ ਵਿਆਹ ਦੀ ਹੋਵੇ, ਕੁਛ ਵੀ ਇੱਦਾਂ ਦੀ ਕੋਈ ਫੋਟੋ ਵੀ ਹੈ ਨਹੀਂ ਜਿਹੜੀ ਮੈਂ ਨਾ ਇੱਥੇ ਟੰਗ ਲਾਂ। ਅਤੇ ਹੋਰ ਕੁਛ ਮੈਨੂੰ ਇੰਨਾ ਵਧੀਆ ਲੱਗਦਾ ਨਹੀਂ। ਹਾਂ, ਜਿਹੜੇ ਤੁਸੀਂ ਵਲੋਗ ਵੇਖਦੇ ਜੇ, ਤੁਸੀਂ ਦੱਸ ਸਕਦੇ ਜੇ ਮਤਲਬ ਕੀ ਇੱਥੇ ਮੈਂ ਲਾਵਾਂ, ਹੈ ਨਾ, ਜਿਹੜਾ ਪਿਛਲੀ ਸਾਈਡ ਜਿਹੜੀ ਉਹ ਭਰੀ ਭਰੀ ਜਿਹੀ ਲੱਗੇ। ਅਤੇ ਇੱਥੋਂ ਉੱਪਰੋਂ ਵੀ ਮੈਂ ਸਾਫ ਸਫਾਈ ਕੀਤੀ ਸਾਰੀ, ਅਤੇ ਨਿੱਕੀਆਂ ਨਿੱਕੀਆਂ ਫੋਟੋਆਂ ਜਿੰਨੀਆਂ ਵੀ ਸੀ ਜਾਂ ਕੁਛ ਵੀ, ਹੈ ਨਾ, ਜਾਲੇ ਜੂਲੇ ਲੱਗੇ ਸੀ ਉੱਤੇ, ਸਾਰਾ ਮੈਂ ਨਾ ਪਹਿਲਾਂ ਪਾਣੀ 'ਚ ਡਿੱਪ ਕਰਕੇ ਸਰਫ ਦੇ ਨਾਲ ਧੋਤੇ, ਫਿਰ ਉਹਨਾਂ ਨੂੰ ਸੁਕਾਇਆ ਅਤੇ ਫਿਰ ਮੈਂ ਜਿਹੜੇ ਲਾਏ ਅਤੇ ਸਾਰੀ ਡੀਪ ਕਲੀਨਿੰਗ ਜਿਹੜੀ ਉਹ ਕੀਤੀ। ਮੈਂ ਕਿਹਾ ਚੱਲ ਨਾ ਜਲਦੀ ਜਲਦੀ ਕੰਮ ਕਰ ਲੈਂਦੀ ਹਾਂ, ਅਤੇ ਨਾਲੇ ਮੈਨੂੰ ਇਹ ਸੀ ਕਿ ਮੈਂ ਇੱਕ ਦਿਨ 'ਚ ਹੀ ਸਾਰਾ ਨਿਬੇੜ ਲਾਂ, ਹੈ ਨਾ। ਮੈਨੂੰ ਇਹ ਸੀ ਕਿ ਚੱਲ ਨਾ, ਹੈ ਨਾ, ਬੱਚੇ ਕਰਕੇ ਨਾ ਮੈਨੂੰ ਇਹ ਹੁੰਦਾ ਕਿ ਚੱਲ ਨਾ ਜਲਦੀ ਜਲਦੀ ਨਿਬੜ ਜਾਵੇ ਤਾਂ ਚੰਗੀ ਗੱਲ, ਹੈ ਨਾ। ਅਤੇ ਨਾਲੇ ਮੈਂ ਸਿਰ ਨਹੀਂ ਧੋਤਾ, ਮੈਂ ਕਿਹਾ ਚੱਲ ਘੱਟਾ ਮਿੱਟੀ ਜਿਹੜਾ ਪੈਣਾ ਉਹ ਪੈ ਜਾਏ, ਇੱਕੋ ਵਾਰੀ ਫੇਰ ਹੀ ਸਿਰ ਧੋਊਂਗੀ। ਅਤੇ ਕੱਲ੍ਹ ਵੀ ਜਿੱਦਾਂ ਸਫਾਈਆਂ ਕੀਤੀਆਂ, ਅੱਜ ਵੀ ਸਫਾਈਆਂ ਕੀਤੀਆਂ, ਅਤੇ ਇੱਕਦਮ ਘੱਟਾ ਜਿਹੜਾ ਉਹ ਖਤਮ ਕਰਤਾ ਵਾ, ਇੱਕਦਮ ਸਾਫ਼ ਕਰਤਾ, ਨੀਟ ਐਂਡ ਕਲੀਨ ਘਰ ਕਰਤਾ ਵਾ। ਪਰ ਫਿਰ ਵੀ ਨਾ ਘੱਟਾ ਤਾਂ ਚਲੋ ਆ ਹੀ ਜਾਂਦਾ, ਹੈ ਨਾ। ਦੋ ਚਾਰ ਦਿਨ ਮੈਂ ਪਹਿਲਾਂ ਹੀ ਇਹ ਵੀਡੀਓ ਸ਼ੂਟ ਕੀਤੀ ਸੀ, ਸਫਾਈਆਂ ਵਗੈਰਾ ਕੀਤੀਆਂ ਸੀ, ਅਤੇ ਸਾਰੇ ਸ਼ੋਕੇਸ ਜਿੰਨੇ ਵੀ ਸੀ, ਸਾਰੇ ਚੀਜ਼ਾਂ ਜਿਹੜੀਆਂ ਪੂੰਝ ਪੂੰਝ ਕੇ ਸਾਰੀਆਂ ਰੱਖੀਆਂ, ਸਾਫ਼ ਕੀਤੀਆਂ ਸਾਰੀਆਂ ਹੀ, ਹੈ ਨਾ। ਭਾਵੇਂ ਜਿੱਦਾਂ ਮਰਜ਼ੀ ਆ, ਹੈ ਨਾ, ਅਤੇ ਪਰ ਜੇ ਸਾਫ਼ ਸਫਾਈ ਹੋਵੇ ਨਾ ਘਰ 'ਚ ਤਾਂ ਉਹ ਸਗੋਂ ਵਧੀਆ ਲੱਗਦਾ, ਭਾਵੇਂ ਉਹ ਚੰਗਾ ਜਿੱਦਾਂ ਦਾ ਮਰਜ਼ੀ ਘਰ ਵਾ ਆਪਣਾ, ਹੈ ਨਾ। ਅਤੇ ਫਿਰ ਮੈਨੂੰ ਇਹ ਹੀ ਕਿ ਟੈਲਾਂ ਰਹਿ ਜਾਣੀਆਂ ਵਾ। ਫਿਰ ਮੈਂ ਬਾਥਰੂਮ ਦੀਆਂ ਟਾਈਲਾਂ ਵਗੈਰਾ ਵੀ ਐਨ ਸਾਫ਼ ਕੀਤੀਆਂ। ਬਾਥਰੂਮ ਚਲੋ ਸਾਫ਼ ਤਾਂ ਹੈਗਾ ਹੀ ਹੈ ਨਾ, ਕ ਨਹਾਉਂਦਿਆਂ ਜਿਹੜੇ ਉਹ ਸਾਬਣ ਸੂਬਣ ਦੇ ਛਿੱਟੇ ਪੈ ਜਾਂਦੇ ਆ ਅਤੇ ਉਹਦੇ ਕਰਕੇ ਟਾਈਲਾਂ ਥੋੜ੍ਹੀਆਂ ਜਿਹੀਆਂ ਹੋ ਜਾਂਦੀਆਂ, ਹੈ ਨਾ, ਖਰਾਬ ਹੋ ਜਾਂਦੀਆਂ। ਤੁਹਾਨੂੰ ਪਤਾ ਨਵਾਂ ਹੀ ਬਣਾਇਆ ਵਾ ਅਤੇ ਜੇ ਕੇਅਰ ਨਹੀਂ ਕਰਾਂਗੇ ਤਾਂ ਹਰ ਚੀਜ਼ ਖਰਾਬ ਹੋ ਜਾਂਦੀ, ਹੈ ਨਾ। ਉਹ ਤਾਂ ਕੇਅਰ 'ਤੇ ਡਿਪੈਂਡ ਕਰਦਾ ਕਿੱਦਾਂ ਦੀ ਆਪਾਂ ਕੇਅਰ ਰੱਖਦੇ ਹਾਂ। ਸਾਰੇ ਮੈਂ ਨਾ ਲੀਕੁਅਡ ਪਹਿਲਾਂ ਤਾਂ ਮੈਂ ਕਿਸੇ ਕੋਲ ਮੰਗਵਾਇਆ ਸੀ, ਉਹ ਕੰਪਨੀ 'ਚੋਂ ਲਿਆਉਂਦੇ ਆ ਸਿੱਧਾ ਮਾਲ, ਅਤੇ ਉਹਨਾਂ ਤੋਂ ਨਾ ਮੈਂ ਮੰਗਵਾਇਆ ਸੀ ਅਤੇ ਮੈਂ ਇੱਕ ਲੀਟਰ ਦੀ ਬੋਤਲ ਲਿਆਂਦੀ। ਉਹਦੇ ਨਾਲ ਨਾ ਇੰਨਾ ਵਧੀਆ ਲਿਕੁਅਡ ਆ, ਅਤੇ ਮੈਂ ਸ਼ਾਇਦ ਵੀਡੀਓ 'ਚ ਵਿਖਾਇਆ ਵੀ ਹੋਏ ਤੁਹਾਨੂੰ, ਅਤੇ ਬਹੁਤ ਵਧੀਆ ਉਹਦੇ ਨਾਲ ਨਾ ਟਾਈਲਾਂ ਜਿੰਨੀਆਂ ਮਰਜ਼ੀ ਪੀਲੀਆਂ ਹੋਣ ਜਾਂ ਕਿੱਦਾਂ, ਹੈ ਨਾ, ਜਿੰਨਾ ਮਰਜ਼ੀ ਜੰਗਾਲ ਜਿਹਾ ਲੱਗਾ ਹੋਏ ਟੂਟੀਆਂ ਟਾਟੀਆਂ ਨੂੰ, ਸਾਰਾ ਹੀ ਨਿਕਲ ਜਾਂਦਾ ਵਾ ਅਤੇ ਬੜਾ ਵਧੀਆ ਸਾਫ਼ ਹੋ ਜਾਂਦਾ।
ਲਓ ਵੀ ਸਾਰਾ ਕੰਮ ਹੋ ਗਿਆ ਵਾ, ਸਾਰੀਆਂ ਸਫਾਈਆਂ ਕਮਰਿਆਂ ਦੀਆਂ ਵੀ ਕਰ ਲਈਆਂ, ਲਿਆ ਸਾਰਾ ਹੋ ਗਿਆ ਫਲੈਸ਼ ਬਾਥਰੂਮ ਐਨ ਮੈਂ ਨਾ ਨੀਟ ਐਂਡ ਕਲੀਨ ਕਰਦਾ, ਉੱਪਰੋਂ ਲੈ ਕੇ ਨਾ ਸਾਰੀਆਂ ਟਾਈਲਾਂ ਸਾਫ਼ ਕਰਦੀਆਂ, ਇੱਕਦਮ ਚਮ ਚਮ ਕਰਤਾ। ਬਸ ਜੀ, ਹੁਣੇ ਹੋਏ ਵਿਹਲੇ ਆਪਾਂ, ਹੁਣੇ ਹੋਈ ਆ, ਬਸ ਨਹਾ ਧੋ ਕੇ ਫ੍ਰੀ ਹੋਏ ਆ। ਲਓ ਜੀ, ਇੱਕ ਹੋਰ ਡੱਬਾ ਆ ਗਿਆ। ਲਓ ਜੀ, ਇੱਕ ਹੋਰ ਡੱਬਾ ਆ ਗਿਆ ਵਿਆਹ ਦਾ, ਤੇ ਇਹਦੇ ਵਿੱਚ ਨਵਿਸ਼ ਦੇ ਫੇਵਰਟ ਹੈਗੇ ਆ ਗੁਲਾਬ ਜਾਮਨ, ਤੇ ਇਹ ਨਵਿਸ਼ ਖਾਊਗਾ। ਸਾਰਾ ਡੱਬਾ ਜਿਹੜਾ ਉਹ ਨਵਿਸ਼ ਵਾਸਤੇ ਆ, ਹਨਾ। ਮੈਂ ਇੱਦਾਂ ਫਰਿੱਜ ਲਾ ਦਿੰਦੀ ਆ, ਉੱਥੋਂ ਖਾ ਲਿਓ।
ਲਓ ਜੀ, ਸ਼ਾਮ ਦੇ ਵੱਜ ਗਏ ਚਾਰ, ਸਾਰੀਆਂ ਸਫਾਈਆਂ ਵਗੈਰਾ ਹੋ ਗਈਆਂ, ਆਰਾਮ ਕਰ ਲਿਆ ਥੋੜ੍ਹਾ ਜਿਹਾ। ਤੇ ਮੈਂ ਗੰਨੂ ਵਾਸਤੇ ਬਣਾਉਣ ਲੱਗੀ ਦਲੀਆ। ਮੈਂ ਕਿਹਾ ਉਹਨੂੰ ਦਲੀਆ ਦਿੰਨੀ ਥੋੜ੍ਹਾ ਜਿਹਾ ਲਿਕੁਇਡ ਹੈ ਨਾ। ਇੱਧਰ ਦਲੀਆ ਰੱਖਿਆ ਉਹਦਾ, ਇੱਧਰ ਮੈਂ ਨਾ ਐਪਲ ਦੇਣ ਲੱਗੀ ਸੀ ਉਹਨੂੰ ਤੇ ਮੈਸ਼ ਕਰਕੇ ਦਿੰਨੀ ਆ। ਨਾਲ ਬਣਾ ਲਈ ਆਪਾਂ ਜੀ, ਹਲ ਉੱਪਰ ਰੱਖਣੀ ਆ ਜਾਂਦੀ ਹੁੰਦੀ ਆ। ਤੇ ਕੱਪੜੇ ਮੈਂ ਲਾਹ ਲਿਆ ਸੀ, ਕੱਪੜੇ ਤੈਅ ਕਰ ਲਏ, ਪ੍ਰੈਸ ਵਾਲੇ ਕਰਨ ਵਾਲੇ ਜੇ। ਉੱਪਰ ਜੋ ਹੈਗੇ ਕੱਪੜੇ ਉਹ ਲਾਹੁਣ ਵਾਲੇ ਆ, ਉਹ ਮੈਂ ਲਾਹੁੰਦੀ ਆ। ਤੇ ਪਹਿਲਾਂ ਮੈਂ ਨਾ ਗੰਨੂ ਐਪਲ ਖਵਾ ਲਾਂ, ਫੇਰ ਮੈਂ ਕੁਛ ਕਰਦੀ ਆ। ਦਲੀਆ ਆਪੇ ਹੁੰਦਾ ਰਹੇਗਾ। ਲਓ ਜੀ, ਡਿਨਰ ਵਗੈਰਾ ਹੋ ਗਿਆ ਆਪਣਾ ਤੇ ਪ੍ਰੈਸ ਕਰ ਲਏ ਕੱਪੜੇ, ਉਹ ਪਏ ਆ ਜੇ ਹਲੇ ਕਵਰ ਵਗੈਰਾ ਜਿਹੜੇ ਉਹ ਧੋਣ ਵਾਲੇ ਸਾਰੇ ਲਾਏ ਆ। ਤੇ ਚਲੋ ਜੀ, ਇੱਥੇ ਕਰਦੇ ਵਲੌਗ the and ਆਪਣਾ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।